ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਹੀ ਭਰਾਵਾਂ ਨੂੰ। ਅੱਜ ਨਾ ਯਾਰ ਬਾਈ ਗਰਾਊਂਡ 'ਚ ਗੇੜਾ ਲੱਗਿਆ ਕਾਫੀ ਦਿਨਾਂ ਬਾਅਦ, ਤੇ ਬਾਈ ਦਿਲ ਖੁਸ਼ ਹੋ ਗਿਆ ਅੱਜ ਨਵੇਂ ਮੁੰਡੇ ਛੋਟੇ ਹਨਾ, ਤੇ ਖੇਡਦੇ ਦੇਖ ਕੇ। ਆ ਬਾਈ ਖੇਡਣ ਲੱਗ ਰਹੇ ਸੀ ਛੋਟੇ ਆਪਣੇ, ਇਹਨਾਂ ਨੂੰ ਦੇਖ ਕੇ ਨਾ ਬਾਈ ਖੇਡਦਿਆਂ ਨੂੰ ਮਨ ਖੁਸ਼ ਹੋ ਗਿਆ। ਕਾਫੀ ਦਿਨਾਂ ਬਾਅਦ ਅੱਜ ਗਰਾਊਂਡ 'ਚ ਗੇੜਾ ਲੱਗਿਆ। ਵੈਸੇ ਨਾ ਮੁੰਡੇ ਆਰਮੀ ਵਾਲੇ ਤਿਆਰੀ ਵਾਲੇ ਆਉਂਦੇ ਹੁੰਦੇ ਹੈਗੇ ਹਨਾ, ਤੇ ਹੁਣ ਜਿਵੇਂ ਸੀਜ਼ਨ ਦਾ ਸਿਸਟਮ ਸੀਗਾ, ਉਹਦੇ ਹਿਸਾਬ ਨਾਲ ਮਾੜਾ ਜਿਹਾ ਪਲੇਅਰ ਘੱਟ ਰਹੇ ਸੀਗੇ। ਪਰ ਖੁਸ਼ੀ ਇਹ ਗੱਲ ਦੀ ਹੋਈ ਬਈ ਅੱਜ ਕੱਲ੍ਹ ਜਿਹੜੇ ਨਵੇਂ ਮੁੰਡੇ ਨੇ ਹਨਾ ਛੋਟੇ, ਉਹ ਫੋਨਾਂ ਤੇ ਜ਼ਿਆਦੇ ਗੇਮਾਂ ਗੂਮਾਂ ਖੇਡਦੇ ਆ। ਪਰ ਖੁਸ਼ੀ ਦੀ ਗੱਲ ਇਹ ਹੈ ਵੀ ਆ ਛੋਟੇ ਭਾਈ ਆਪਣੇ ਹਨਾ ਤੇ ਕਬੱਡੀ ਖੇਡਣ ਲੱਗ ਰਹੇ ਸੀਗੇ। ਬਹੁਤ ਵਧੀਆ ਗੱਲ ਹੈ ਬਾਈ, ਗਰਾਊਂਡ ਨਾਲ ਜੋੜੋ ਆਪਣੇ ਜਿਹੜੇ ਨਵੇਂ ਮੁੰਡੇ ਆ ਹਨਾ, ਨਵੇਂ ਬੱਚਿਆਂ ਨੂੰ। ਸਾਰੇ ਭਰਾਵਾਂ ਦੇ ਵੀ ਚਰਨਾਂ 'ਚ ਬੇਨਤੀ ਹੈ ਤੇ ਮਾਪਿਆਂ ਦੇ ਚਰਨਾਂ 'ਚ ਵੀ ਬੇਨਤੀ ਹੈ ਵੀ ਆਪਣੇ ਆਪਣੇ ਬੱਚਿਆਂ ਨੂੰ ਗਰਾਊਂਡ ਜ਼ਰੂਰ ਲੈ ਕੇ ਆਇਆ ਕਰੋ ਜੀ। ਸ਼ਾਮ ਨੂੰ 2 ਘੰਟਾ, ਜਿੰਨਾ ਵੀ ਸਮਾਂ ਤੁਹਾਡੇ ਲਈ, ਘੰਟਾ 2 ਘੰਟੇ ਹਨਾ, ਉਹਨਾਂ ਦੀ ਰੁਚੀ ਹੈ ਜਿਹੜੀ ਉਹ ਗਰਾਊਂਡ ਨਾਲ ਜ਼ਰੂਰ ਜੋੜੀ ਜਾਵੇ, ਉਹਨਾਂ ਨੂੰ ਗਰਾਊਂਡ ਨਾਲ ਜੋੜਿਆ ਜਾਵੇ ਜੀ। ਧੰਨਵਾਦ ਸਾਰੇ ਭਰਾਵਾਂ ਦਾ। ਤੇ ਜੇ ਵੀਡੀਓ ਵਧੀਆ ਲੱਗੀ ਨਾ ਬਾਈ ਬਣ ਕੇ ਸ਼ੇਅਰ ਜ਼ਰੂਰ ਕਰ ਦਿਓ, ਸਾਰੇ ਮਾਪਿਆਂ ਤੱਕ ਜ਼ਰੂਰ ਪਹੁੰਚਾ ਦਿਓ। ਇਹ ਛੋਟੇ ਬੱਚੇ ਵਧੀਆ ਖੇਡੀ ਜਾਂਦੇ ਹੈਗੇ, ਮਹਾਰਾਜ ਕਿਰਪਾ ਕਰੇ। ਤੇ ਵੀਡੀਓ ਵਧੀਆ ਲੱਗੀ, ਸੋਹਣੀ ਲੱਗੀ ਬਾਈ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਸਾਰੇ ਭਰਾਵਾਂ ਦਾ।